ਐਵੇਂ ਅਸੀਂ ਲੱਲੂ ਪੰਜੂ ਤਾਂ ਹੈ ਨਹੀਂ ਗੇ ਕਿ ਇਹ ਐਂ ਭੱਜੇ ਫਿਰੀਏ ਤੇ ਉੱਥੇ ਦਰਵਾਜ਼ੇ ਬੰਦ ਕਰ ਦੇਣ। ਚੀਫ ਮਿਨਿਸਟਰ ਨੇ ਉਹ ਪਾਰਟੀਆਂ ਸੱਦੀਆਂ ਜਿਹੜੀਆਂ ਕਰਪਸ਼ਨ ਕਰਦੀਆਂ ਤੇ ਡਰੱਗਸ ਦੇ ਨਾਲ ਉਹ ਸਹਿਮਤ ਨੇ, ਤੇ ਸਾਨੂੰ ਤਾਂ ਸੱਦਿਆ ਨਹੀਂ, ਕੋਈ ਕਰਕੇ ਅਸੀਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ। ਸਾਡੀ ਇੱਜ਼ਤ ਹੈ, ਜੇ ਸਾਨੂੰ ਲਿਖਤੀ ਆਊਗਾ ਤਾਂ ਜਾਵਾਂਗੇ। ਨਾ, ਉਹਦਾ ਸੰਬੰਧ ਕਾਹਦੇ ਨਾਲ ਹੈ ਜੀ?
ਪਾਣੀਆਂ ਪਾਣੀਆਂ ਦਾ।
SYL
ਸਾਰੇ ਮੁੱਦੇ ਤਾਂ ਹੈਗੇ ਹੈ ਕਰਪਸ਼ਨ ਦੇ ਤੇ ਡਰੱਗਸ ਦੇ, ਹੈ ਨਾ? ਤੇ ਚੀਫ ਮਿਨਿਸਟਰ ਨੇ ਉਹ ਪਾਰਟੀਆਂ ਸੱਦੀਆਂ ਜਿਹੜੀਆਂ ਕਰਪਸ਼ਨ ਕਰਦੀਆਂ ਤੇ ਡਰੱਗਸ ਦੇ ਨਾਲ ਉਹ ਸਹਿਮਤ ਨੇ, ਤੇ ਸਾਨੂੰ ਤਾਂ ਸੱਦਿਆ ਨਹੀਂ, ਕੋਈ ਕਰਕੇ ਅਸੀਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ। ਜੇ ਸੱਦਣਗੇ ਤਾਂ ਤੁਹਾਨੂੰ ਦੱਸ ਦੇਵਾਂਗੇ।
ਉਚੇਚੇ ਤੌਰ ਤੇ SYL ਦਾ ਜ਼ਿਕਰ ਕਰ ਰਹੇ ਨੇ, SYL ਦੇ ਮਸਲੇ ਨੂੰ ਲੈ ਕੇ, ਕਿਉਂਕਿ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਹੁਕਮ ਆ ਗਿਆ ਸੀ।
ਫਿਰ ਜੇ ਸੱਦਿਆ ਤਾਂ ਅਸੀਂ ਜ਼ਰੂਰ ਜਾਵਾਂਗੇ, ਕਿਉਂ ਕਰਕੇ
ਤੇ ਉਹ ਓਪਨਲੀ ਸੱਦਾ ਦੇ ਰਹੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨੇ ਸਾਰਿਆਂ ਨੂੰ ਕਿਹਾ, ਸਾਰੀ ਕਰਾ
ਨਹੀਂ ਜੀ, ਸਾਡੀ ਇੱਜ਼ਤ ਹੈ, ਜੇ ਸਾਨੂੰ ਲਿਖਤੀ ਆਊਗਾ ਤਾਂ ਜਾਵਾਂਗੇ। ਐਵੇਂ ਅਸੀਂ ਲੱਲੂ ਪੰਜੂ ਤਾਂ ਹੈ ਨਹੀਂ ਗੇ ਕਿ ਇਹ ਐਂ ਭੱਜੇ ਫਿਰੀਏ ਤੇ ਉੱਥੇ ਦਰਵਾਜ਼ੇ ਬੰਦ ਕਰ ਦੇਣ ਇਹ। ਹਾਂ,
ਤੇ ਵੈਸੇ ਜਿਹੜੀ ਵੀਜ਼ਾ ਪ੍ਰਣਾਲੀ ਰੋਕੀ ਹੈ, ਤੁਹਾਨੂੰ ਲੱਗਦਾ ਕਿ ਸਭ ਤੋਂ ਵੱਡਾ ਇਹਦਾ ਇੰਪੈਕਟ ਪੰਜਾਬ ਤੇ ਹੀ ਪੈਣਾ ਹੈਗਾ?
ਕਦ
ਕੈਨੇਡਾ ਦੇ ਵੀਜ਼ਾ ਰੋਕੇ ਨੇ, ਸਭ ਤੋਂ ਵੱਡਾ ਇੰਪੈਕਟ ਪੰਜਾਬ ਤੇ ਪੈਣਾ।
ਨੈਚੁਰਲੀ ਇਹ ਮੇਰਾ ਮਤਲਬ ਅੰਗਰੇਜ਼ ਤਾਂ ਜ਼ਿਆਦਾ ਆਉਂਦੇ ਨਹੀਂ। ਤੁਹਾਡਾ ਰੰਗ ਬੜਾ ਗੋਰਾ, ਸ਼ਾਇਦ ਤੁਸੀਂ ਵੀ ਤੁਹਾਨੂੰ ਵੀ ਨਾ ਮਿਲੇ ਇਹ।
ਮਾਨ ਸਾਹਿਬ, 2024 ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤੇ ਤੁਹਾਡੀ ਪਾਰਟੀ ਵੱਲੋਂ ਕੀ ਤਿਆਰੀ ਚੱਲ ਰਹੀ ਹੈ?
ਹਾਂਜੀ। ਹਾਂਜੀ, ਸਾਡੀ ਪੂਰੀ ਤਿਆਰੀ ਹੈ ਜੀ, ਬਿਲਕੁਲ ਪਿੰਡ ਪਿੰਡ ਤੱਕ, ਇਹ ਗਲੀ ਗਲੀ ਤੱਕ, ਮਹੱਲੇ ਮਹੱਲੇ 'ਚ ਕਾਡਰ ਬਣੇ ਫਿਰਦੇ ਆ। ਤਕੜੇ ਆ ਅਸੀਂ, ਤਕੜੇ ਹੋ ਕੇ ਲੜਾਂਗੇ।
ਤੇ ਕਿਹੜੇ ਕਿਹੜੇ ਮੁੱਦੇ ਅੱਗੇ ਲੈ ਕੇ ਆ ਰਹੇ ਹੋ ਫਿਰ ਉਹਦੇ ਵਿੱਚ, ਜਿਵੇਂ ਸਤਲੁਜ ਜਮਨਾ ਲਿੰਕ ਲਾਈਨ ਦਾ ਵੀ ਹੈਗਾ ਤੇ ਜਿਹਦੇ ਤੇ ਹੁਣ ਬਹਿਸ ਵੀ ਹੋਣੀ ਹੈ 1 ਨਵੰਬਰ ਨੂੰ?
ਨਾ, ਜਿਹੜਾ ਸਤਲੁਜ ਦਾ ਮਸਲਾ ਨਾ ਜੀ, ਇਹ ਤਾਂ ਜਿਹੜਾ ਰਿਪੇਰੀਅਨ ਲਾਅ ਹੈ ਉਹ ਨਹੀਂ ਕਹਿੰਦਾ ਕਿ ਤੁਸੀਂ ਆਪਣਾ ਪਾਣੀ ਹਰਿਆਣੇ ਤੇ ਰਾਜਸਥਾਨ, ਜਿਹੜਾ ਰਿਪੇਰੀਅਨ ਸਟੇਟਸ ਨਹੀਂ ਹੈ, ਉਹਨਾਂ ਨੂੰ ਜਾ ਸਕੂਗੀ। ਜੇ ਤੁਸੀਂ ਸੱਚੀ ਪੁੱਛੋ ਮੈਨੂੰ ਕਿ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਜਿਹੜਾ ਪਾਕਿਸਤਾਨ ਦਾ ਪੰਜਾਬ ਹੈ ਉਸ ਨੂੰ ਹੱਕ ਜ਼ਿਆਦਾ ਹੈ ਤੇ ਹਰਿਆਣੇ ਤੇ ਰਾਜਸਥਾਨ ਨੂੰ ਘੱਟ ਹੈ।
ਰਿਪੇਰੀਅਨ ਕਾਨੂੰਨ ਕਹਿੰਦਾ ਕਿ ਜਿਹੜੇ ਸੂਬੇ ਦੇ ਵਿੱਚੋਂ ਨਦੀ ਨਿਕਲਦੀ ਹੈ, ਉਸੇ ਸੂਬੇ ਦਾ ਹੱਕ ਉਸੇ ਸੂਬੇ ਨੂੰ ਹੈ, ਤੇ ਨਦੀ ਫਿਰ ਪਾਕਿਸਤਾਨ ਨੂੰ ਜਾਂਦੀ ਹੈ ਸਾਰੀਆਂ, ਨਾ ਹਰਿਆਣੇ ਨੂੰ ਜਾਂਦੀ ਹੈ। ਹਰਿਆਣੇ ਨੂੰ ਜਮਨਾ ਜਾਂਦੀ ਹੈ, ਉਹ ਲੈ ਸਕਦੇ ਹੈ। ਜਦੋਂ ਹੱਕ ਹੀ ਨਹੀਂ ਹੈ ਕਨਸਟੀਟਿਊਸ਼ਨਲ, ਫਿਰ ਕਿਵੇਂ ਪਾਣੀ ਜਾਊਗਾ ਜੀ? ਇਹ ਤਾਂ ਸਾਡੇ ਚੀਫ ਮਿਨਿਸਟਰਸ ਨੇ ਕੈਰੋਂ ਤੋਂ ਲੱਗ ਕੇ ਬਾਅਦ ਦੇ ਵਿੱਚ ਸਾਰਿਆਂ ਨੇ ਬੇਈਮਾਨੀ ਕੀਤੀ ਹੋਈ ਹੈ, ਜਿਹੜੇ ਇਹ ਦਸਤਖਤ ਕਰਤੇ ਇਹ ਪਾਣੀ ਬਾਹਰ ਜਾਣ ਨੂੰ ਕਾਨੂੰਨ ਦੇ ਮੁਤਾਬਕ ਨਹੀਂ ਜਾ ਸਕਦੇ, ਕਨਸਟੀਟਿਊਸ਼ਨ ਦੇ ਮੁਤਾਬਕ ਨਹੀਂ ਜਾ ਸਕਦੇ ਹੈਗੇ। ਕਨਸਟੀਟਿਊਸ਼ਨ ਦੇ ਮੁਤਾਬਕ ਇੰਡੀਆ ਅਜੇ ਵੀ ਸੈਕੂਲਰ ਤੇ ਸੋਸ਼ਲਿਸਟ ਮੁਲਕ ਹੈ, ਪਰ ਸਰਕਾਰ ਨੇ ਜਿਹੜੀ ਸਾਨੂੰ ਇਹ ਕਨਸਟੀਟਿਊਸ਼ਨ ਦੀ ਕਾਪੀ ਦਿੱਤੀ ਹੈ, ਉਹਦੇ ਵਿੱਚ ਸੈਕੂਲਰ ਤੇ ਸੋਸ਼ਲਿਜ਼ਮ ਹਟਾਤਾ ਹੈ। ਹੁਣ ਐ ਤਾਂ ਨਹੀਂ ਚੱਲੂਗਾ ਇਹ, ਇਹ ਤਾਂ ਕਨਸਟੀਟਿਊਸ਼ਨ ਦੇ ਮੁਤਾਬਕ ਚੱਲੂਗਾ ਸਾਰਾ ਮੁਲਕ।
Mann ਸਾਹਿਬ, ਅੱਜ ਕੀ ਕਹੋਗੇ ਜੀ, ਗੁਰਮੀਤ ਸਿੰਘ ਪਿੰਕੀ ਦੀ ਮੌਤ ਹੋ ਗਈ ਹੈ।
ਹਾਂਜੀ,
ਗੁਰਮੀਤ ਸਿੰਘ ਪਿੰਕੀ, ਜਿਨ੍ਹਾਂ ਦੇ ਉੱਪਰ ਫੇਕ ਕਤਲੇਆਮ ਜਾਂ ਫੇਕ ਇਨਕਾਊਂਟਰ ਦੇ ਵੀ ਇਲਜ਼ਾਮ ਲੱਗੇ ਸੀ, ਅੱਜ ਉਹਨਾਂ ਦੀ ਮੌਤ ਹੋ ਗਈ ਜੀ ਡੇਂਗੂ ਨਾਲ। ਕੀ ਕਹੋਗੇ?
ਜਿਹਦੀ ਮੌਤ ਹੁੰਦੀ ਹੈ ਜੀ, ਅਫਸੋਸ ਹੀ ਹੁੰਦਾ, ਪਰ ਜਿਹੜੇ ਉਹਨੇ ਮਾੜੇ ਕੰਮ ਕੀਤੇ ਹੈ ਉਹ ਉਸ ਨੂੰ ਨਹੀਂ ਸੀ ਕਰਨੇ ਚਾਹੀਦੇ। ਜਿਹੜਾ ਉਹ ਕੈਟ ਬਣ ਗਿਆ ਸੀ, ਕੈਟ ਬਣ ਕੇ ਉਸ ਨੇ ਬੇਗੁਨਾਹ ਸਿੱਖਾਂ ਨੂੰ ਮਾਰਿਆ। ਇਹ ਰੱਬ ਦਾ ਭਾਣਾ, ਆਪਾਂ ਨੂੰ ਮੰਨਣਾ ਪਊ। ਅਸੀਂ ਸਮਝਦੇ ਹਾਂ ਕਿ 13 ਸਾਲ ਬਾਅਦ ਸਿੱਖਾਂ ਦੀ ਜਿਹੜੀ ਰਿਲੀਜੀਅਸ ਫਰੀਡਮ ਹੈ, ਉਹ ਇੰਡੀਆ ਨੇ ਖਤਮ ਕਰ ਦਿੱਤੀ ਹੈ। ਇਹ ਬੜੇ ਅਫਸੋਸ ਦੀ ਗੱਲ ਹੈ, ਕਿਉਂ ਕਰਕੇ ਕਨਸਟੀਟਿਊਸ਼ਨ ਦੇ ਵਿੱਚ ਰਿਲੀਜੀਅਸ ਫਰੀਡਮ ਧਾਰਾ 25 ਦੇ ਵਿੱਚ ਹੈਗੀ ਹੈ, ਪਰ ਜਿਹੜੀ ਸਾਡੇ ਨਵੇਂ ਐਮਪੀਜ਼ ਨੂੰ, ਸਾਨੂੰ, ਮੈਨੂੰ ਕਨਸਟੀਟਿਊਸ਼ਨ ਦੀ ਨਵੀਂ ਕਿਤਾਬ ਮਿਲੀ ਹੈ, ਉਹਦੇ ਵਿੱਚ ਜਿਹੜਾ ਪ੍ਰੀਐਮਬਲ ਹੈ, ਉਹਦੇ ਵਿੱਚੋਂ ਦੋ ਲਫ਼ਜ਼ ਕੱਟੇ ਗਏ ਹੈ। ਇੱਕ ਕੱਟਿਆ ਗਿਆ ਸੈਕੂਲਰਿਜ਼ਮ ਤੇ ਇੱਕ ਕੱਟਿਆ ਗਿਆ ਸੋਸ਼ਲਿਜ਼ਮ। ਸੋ ਮੇਰਾ ਮਤਲਬ ਹੈ ਕਿ ਕਨਸਟੀਟਿਊਸ਼ਨ ਨੂੰ ਵਿਦਆਊਟ ਤਬਦੀਲ ਕਰਿਆ ਜਿਹੜਾ ਤੌਰ ਤਰੀਕਾ ਹੈਗਾ ਕਿ ਪਹਿਲਾਂ ਸਟੇਟਸ ਦੇ ਵਿੱਚ ਵੋਟ ਪਊਗੀ, ਫਿਰ ਪਾਰਲੀਮੈਂਟ 'ਚ ਜਾਊਗੀ, ਫਿਰ ਰਾਜ ਸਭਾ 'ਚ ਜਾਊਗੀ, ਇਹ ਬੀਜੇਪੀ ਆਰਐਸਐਸ ਗਵਰਨਮੈਂਟ ਨੇ ਆਪਣੇ ਆਪ ਹੀ ਕਨਸਟੀਟਿਊਸ਼ਨ ਨੂੰ ਤਬਦੀਲ ਕਰ ਦਿੱਤਾ ਹੈਗਾ।
ਔਰ ਸਾਡੇ ਜਿਹੜੇ ਇਲੈਕਸ਼ਨ SGPC ਦੇ 13 ਸਾਲ ਦੇ ਲਈ ਨਹੀਂ ਹੋਏ, ਸਾਨੂੰ ਬੜਾ ਸ਼ੱਕ ਹੈ ਕਿ ਅਸੀਂ ਇੱਥੋਂ ਦੇ ਅਸਲੀ ਵਸਿੰਦੇ ਹੈਗੇ ਹੈ ਕਿ ਨਹੀਂ ਹੈਗੇ। ਤੇ ਜਿਹੜੇ SGPC ਦੇ ਆਰਡਰਸ ਆਏ ਹੈ, ਉਹਦੇ ਬਾਰੇ 2 ਮਿੰਟ ਤੁਹਾਨੂੰ ਸਰ ਕੁਸ਼ਲਪਾਲ ਸਿੰਘ ਜੀ ਬਰੀਫ ਕਰਨਗੇ ਕਿ ਕਿਹੜੀਆਂ-ਕਿਹੜੀਆਂ ਘਾਟਾਂ ਹੈਗੀਆਂ। ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰ ਦੂੰਗਾ। ਜਿਵੇਂ ਮੈਂ ਕਿਹਾ ਕਿ ਮੁਸਲਮਾਨਾਂ ਨੂੰ ਮਾਰਤਾ, ਬਾਲਾਕੋਟ ਦੇ ਵਿੱਚ ਏਅਰਫੋਰਸ ਦੀ ਸਟ੍ਰਾਈਕ ਕਰਤੀ ਤੇ ਵੋਟਾਂ 2019 ਦੇ ਵਿੱਚ BJP RSS ਨੇ ਬਹੁਤ ਜ਼ਿਆਦਾ ਹਿੰਦੂਤਵਾ ਦੀਆਂ ਲੈ ਲਈਆਂ। ਇਸੇ ਤਰ੍ਹਾਂ ਹੋਣ ਵਾਲੇ ਇਲੈਕਸ਼ਨਾਂ ਦੇ ਵਿੱਚ ਸਿੱਖਾਂ ਨੂੰ ਕਹਿ ਕੇ ਕਿ ਇਹ ਟੈਰਰਿਸਟਸ ਨੇ ਤੇ ਅਸੀਂ ਕੈਨੇਡਾ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਉਸੇ ਤਰ੍ਹਾਂ ਮਾਰਾਂਗੇ ਜਿਵੇਂ ਅਮਰੀਕਾ ਨੇ ਪਾਕਿਸਤਾਨ ਦੇ ਵਿੱਚ ਉਹ ਕਿਹੜਾ ਸੀ ਇਹ
ਪਰਮਜੀਤ ਸਿੰਘ।
ਹਾਂਜੀ ਭਾਈ।
ਮੁਸਲਮਾਨ ਯਾਰ, ਇਹ
ਜਨਰਲ ਜ਼ਿਆ, ਉਹ ਉਸਾਮਾ ਬਿਨ।
ਅਸਾਮਾ ਬਿਨ ਲਾਡਨ ਮਾਰਿਆ ਸੀ। ਅਸੀਂ ਹੁਣ ਇਹ ਸਿੱਖ ਟੈਰਰਿਸਟ ਨੂੰ ਕਿਤੇ ਵੀ ਜਾ ਕੇ ਮਾਰ ਸਕਦੇ ਹਾਂ। ਤੇ ਜਿਹੜਾ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਹਿਤਾ ਕਿ ਇੰਡੀਆ ਦਾ ਹੱਥ ਹੈਗਾ, ਇਹ ਬਿਲਕੁਲ ਗੱਲ ਠੀਕ ਹੈ, ਕਿਉਂ ਕਰਕੇ ਮੇਰੇ ਤਜਰਬੇ ਤੋਂ ਇਹ ਲਾਈਨ ਐਂ ਚੱਲਦੀ ਹੈ ਕਿ ਜਿਹੜਾ ਕੈਬਨਿਟ ਸੈਕਟਰੀ ਹੈ, ਉਹਦੇ ਥੱਲੇ ਰਾਅ ਦਾ ਮਹਿਕਮਾ ਆਉਂਦਾ ਹੈ, ਉਹਦੇ ਥੱਲੇ ਰਾਅ ਦਾ ਜਿਹੜਾ ਮਿਲੀਟੈਂਟ ਵਿੰਗ ਹੈ ਉਹ ਆਉਂਦਾ ਹੈ, ਤੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਉਹ ਪਾਰਲੀਮੈਂਟ ਨੂੰ ਰਿਸਪੌਂਸਿਬਲ ਨਹੀਂ ਹੈ। ਜਦ ਕਿ ਤੁਸੀਂ ਤੇ ਮੈਂ ਜੋ ਵੀ ਹਿੰਦੁਸਤਾਨ ਦੇ ਵਿੱਚ ਹੈਗੇ ਹੈ, ਅਸੀਂ ਸਾਰੇ ਪਾਰਲੀਮੈਂਟ ਦੇ ਥੱਲੇ ਆਉਂਦੇ ਹਾਂ, ਪਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, IB ਦਾ ਡਾਇਰੈਕਟਰ, ਰਾਅ ਦਾ ਡਾਇਰੈਕਟਰ, ਮਿਲਟਰੀ ਇੰਟੈਲੀਜੈਂਸ ਦਾ ਡਾਇਰੈਕਟਰ, ਇਹ ਰਿਸਪੌਂਸਿਬਲ ਤੇ ਅਕਾਊਂਟੇਬਲ ਪਾਰਲੀਮੈਂਟ ਨੂੰ ਨਹੀਂ ਹੈ। ਇਹਨਾਂ ਦੀਆਂ ਖੁਫੀਆ ਸੀਕ੍ਰੇਟ ਸਰਵਿਸ ਫੰਡਸ ਹੈਗੀਆਂ ਜਿਨ੍ਹਾਂ ਨੂੰ ਆਡਿਟ ਨਹੀਂ ਕੀਤਾ ਜਾਂਦਾ, ਜਿਹਦਾ ਮਤਲਬ ਹੈ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤੇ ਸਾਡੀਆਂ ਇੰਟੈਲੀਜੈਂਸ ਏਜੰਸੀਆਂ ਇਹ ਇੱਕ ਸਟੇਟ ਵਿਦਇਨ ਸਟੇਟ ਬਣ ਚੁੱਕੀਆਂ, ਜਿਨ੍ਹਾਂ ਨੂੰ ਪਾਰਲੀਮੈਂਟ ਦੇ ਥੱਲੇ ਜੇ ਅਸੀਂ ਜਮਹੂਰੀਅਤ ਦੇ ਵਿੱਚ ਮੰਨਦੇ ਹਾਂ, ਇਹਨਾਂ ਨੂੰ ਲੈ ਕੇ ਆਉਣਾ ਪਊਗਾ।
ਸਾਨੂੰ ਬਹੁਤ ਮੁਸ਼ਕਲਾਤ ਆ ਰਹੀ ਹੈ ਕਿ ਸਾਰੀਆਂ ਸਿੱਖ ਸੰਸਥਾਵਾਂ ਡਰੀਆਂ ਹੋਈਆਂ ਕਿ ਅਸੀਂ ਜਿਹੜਾ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਿਆ ਗਿਆ, ਹਰਦੀਪ ਸਿੰਘ ਨਿੱਜਰ ਨੂੰ, ਫਿਰ ਸੁਖਦੂਲ ਸਿੰਘ ਨੂੰ, ਫਿਰ ਮਲਿਕ ਨੂੰ, ਇਹ ਸਾਰਾ ਇੰਡੀਆ ਨੇ ਕਰਾਇਆ ਤੇ ਟਰੂਡੋ ਸਾਹਿਬ ਨੇ ਠੀਕ ਗੱਲ ਕੀਤੀ ਹੈ।